ਕੰਸੂਏਰੀ ਪਠਾਨਕੋਟ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਡਾਕੀ ਰੋਡ ਬਾਲਾਜੀ ਨਗਰ ਪਠਾਨਕੋਟ ਦੇ ਵਿੱਚ ਕੁਝ ਅਣਪਛਾਤੇ ਸ਼ੱਕੀ ਵਿਅਕਤੀਆਂ ਨੇ ਇੱਕ ਹਿਮਾਚਲ ਨੰਬਰ ਦੀ ਇਨੋਵਾ ਗੱਡੀ ਦੇ ਸ਼ੀਸ਼ੇ ਬੰਦ ਤੇ ਉਹਦਾ ਨੁਕਸਾਨ ਕਰਤਾ ਨਾਲ ਦੇ ਨਾਲ ਉਹਨਾਂ ਨੇ ਜਾਈ ਵਕੂਆ ਤੇ ਉਤੇ ਕੁਝ ਧਮਕੀ ਪਰੀਆਂ ਪਰਚੀਆਂ ਉਹ ਸੁੱਟਦੀਆਂ ਇਹ ਜਿਹੜੀ ਪਰਚੀਆਂ ਹੈਗੀਆਂ ਇਹਨਾਂ ਦੇ ਵਿੱਚ ਹਿੰਦੀ ਭਾਸ਼ਾ ਦੇ ਵਿੱਚ ਸੀਗੀਆਂ ਤਾਂ ਇਹ ਲਿਖਿਆ ਸੀਗਾ ਕਿ ਅਸੀਂ ਕਰੀਬਨ 100 ਬੰਦੇ ਹਿੰਦੁਸਤਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਉਹਨਾਂ ਚੋਂ 30 ਬੰਦੇ ਪਠਾਨਕੋਟ ਦੇ ਵਿੱਚ ਹੈਗੇ ਨੇ ਸੋ ਅਸੀਂ ਆਉਣ ਵਾਲੇ 5 ਦਿਨਾਂ ਦੇ ਵਿੱਚ ਸਰਕਾਰੀ ਦਫਤਰ ਸਰਕਾਰੀ ਏਡਾਰੀਆਂ ਦੇ ਉੱਤੇ ਬਲਾਸਟ ਕਰਾਂਗੇ ਇਹ ਵੀ ਲਿਖਿਆ ਸੀਗਾ ਕਿ ਪੁਲਿਸ ਦੇ ਕੁਝ ਆਫਸਰਸ ਵੀ ਸਾਡੇ ਨਾਲ ਰਲੇ ਹੋਏ ਨੇ ਤਾਂ ਅਖੀਰ ਦੇ ਵਿੱਚ ਆ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਉਹਦੇ ਤੇ ਲਿਖੇ ਸੀਗੇ ਸੋ ਲੋਕੈਲਟੀ ਦੇ ਜਿਹੜੇ ਵਸਨੀਕ ਹੈ ਜਦੋਂ ਉਹਨਾਂ ਨੇ ਇਹ ਦੇਖਿਆ ਤਾ ਉੱਥੇ ਬੜਾ ਦਹਿਸ਼ਤ ਸਹਿਮ ਉਹ ਡਰ ਦਾ ਮਾਹੌਲ ਪੈਦਾ ਹੋਇਆ ਪੈਨਿਕ ਕ੍ਰੀਏਟ ਹੋਇਆ ਏਰੀਆ ਦੇ ਵਿੱਚ ਤਾਂ ਇਹਦੇ ਵਿੱਚ ਪੁਲਿਸ ਨੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਜਿਨੇ ਸੂਚਨਾ ਦਿੱਤੀ ਸੀਗੀ ਨਿਤਨ ਗੁਪਤਾ ਉਹਦੇ ਕੋਲੋਂ ਪੁੱਛਗਛ ਕੀਤੀ ਉਹਦੇ ਮੁਤਾਬਿਕ ਉਹ ਆਪਣੇ ਘਰੇ ਸੀਗਾ तकरीबन 4:30 ਵਜੇ ਸਵੇਰੇ ਉਹਨੇ ਕੁਝ ਆਵਾਜ਼ ਉਹਨੂੰ ਆਈ ਤਾਂ ਉਹ ਬਾਹਰ ਬਲਕਨੀ ਤੇ ਹੋਤੇ ਟਾਰਚ ਲੈ ਕੇ ਗਿਆ ਜਦੋਂ ਉਹਨੇ ਟਾਰਚ ਔਨ ਕਰਤੀ ਉਹਨੇ ਦੇਖਿਆ ਕਿ ਕੁਝ ਚਾਰ ਵਿਅਕਤੀ ਉਹ ਗੱਡੀ ਦੇ ਸ਼ੀਸ਼ੇ ਬਨ ਰਹੇ ਸੀਗੇ ਜਦੋਂ ਉਹਨਾਂ ਤੇ ਉੱਤੇ ਲਾਈਟ ਪੈ ਗਈ ਉਹ ਮੋਕੇ ਤੋਂ ਭੱਜ ਗਏ ਨਾਲ ਦੇ ਨਾਲ ਜਿਹੜੀ ਪਰਚੀਆਂ ਇਹ ਉੱਥੇ ਜਾਈ ਵਕੂਆ ਤੇ ਸੁੱਟਦੀਆਂ ਸੋ ਇਹ ਇੱਕ ਬੜਾ ਗੰਭੀਰ ਸੈਂਸਿਟੀਵ ਮੈਟਰ ਸੀਗਾ ਇਹਦੇ ਵਿੱਚ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਡੀਆਈਜੀ ਬਾਰਡਰ ਐਂਜ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਤਹਿਤ ਡਿਸਟ੍ਰਿਕਟ ਪੁਲਿਸ ਪਠਾਨਕੋਟ ਇਨ ਐਸੋਸੀਏਸ਼ਨ ਵਿਦ ਰੈਲੇਵੈਂਟ ਏਜੰਸੀਜ਼ ਇਹਦੇ ਵਿੱਚ ਬੜੇ ਸਾਇੰਟੀਫਿਕ ਐਂਡ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਇਨਸੀਡੈਂਟ ਦੀ ਜਿਹੜੀ ਇਨਵੈਸਟੀਗੇਸ਼ਨ ਕਰਨੀ ਸਟਾਰਟ ਕਰਤੀ ਸੋ ਆਫਟਰ ਅ ਲੋਟ ਆਫ ਹਾਰਡ ਵਰਕ ਇਹਦੇ ਵਿੱਚ ਟੀਮਸ ਇੰਡੀਵਿਜੂਅਲੀ ਉਹ ਚੈੱਕ ਕਰ ਰਹੇ ਸੀ ਕਿ ਸੋ ਇਵੈਂਚੁਅਲੀ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਬੰਦਾ ਜਿਹਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਨਤਨ ਗੁਪਤਾ ਨੇ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਉਹਨੇ ਆਪ ਹੀ ਜਿਹੜੀ ਗੱਡੀ ਦੇ ਸ਼ੀਸ਼ੇ ਬੰਦ ਤੇ ਉਨੇ ਆਪ ਹੀ ਜਿਹੜੀ ਹੈ ਪਰਚੀਆਂ ਇਹ ਲਿਖੀਆਂ ਸੀਗੀਆਂ ਉਥੇ ਸੁਰਤੀਆਂ ਮੌਕੇ ਤੇ ਫਿਰ ਪੁਲਿਸ ਨੂੰ ਇਤਲਾ ਕਰਤਾ ਇਹਦੇ ਵਿੱਚ ਉਹਦਾ ਮੋਟੂ ਇਹ ਸੀਗਾ ਕਿ ਇਹ ਜਿਹੜੀ ਗੱਡੀ ਉਥੇ ਸੀਗੀ ਇਹ ਪਿਛਲੇ ਕਰੀਬਨ 2 ਮਹੀਨੇ ਤੋਂ ਉਥੇ ਖੜੀ ਸੀਗੀ ਇਹ ਇੱਕ ਨਰੇਸ਼ ਕੁਮਾਰ ਨਾਮਕ ਦੇ ਵਿਅਕਤੀ ਦੀ ਗੱਡੀ ਹੈਗੀ ਤਾਂ ਨੀਤਨ ਗੁਪਤਾ ਦਾ ਇੱਕ ਸ਼ਾਪ ਉਥੇ ਹੈ ਤਾਂ ਇਸ ਕਰਕੇ ਉਹਨੂੰ ਪ੍ਰੋਬਲਮ ਸੀਗੀ ਕਿ ਸ਼ਾਪ ਦੇ ਮੋਰੇ ਉਥੇ ਇਸ ਤਰ੍ਹਾਂ ਗੱਡੀ ਕਾਫੀ ਟਾਈਮ ਤੋਂ ਖੜੀ ਸੀਗੀ ਕਿਸੇ ਬੰਦੇ ਦੀ ਤਾ ਇਹਨੇ ਉਸ ਗੱਡੀ ਨੂੰ ਟੋ ਕਰਨ ਲਈ ਇੱਕ ਸਾਜ਼ਿਸ਼ ਰਚੀ ਕਿ ਜੇ ਮੈਂ ਇਥੇ ਇਹ ਪਰਚੀਆਂ ਸੁੱਟੂੰਗਾ ਤਾਂ ਮੈਟਰ ਪੂਰਾ ਸੈਂਸੇਸ਼ਨਲਾਈਜ਼ ਹੋਊਗਾ ਪੁਲਿਸ ਆਜੂਗੀ ਉਹਨਾਂ ਨੇ ਜਿਹੜੀ ਜਾਂਚ ਦੇ ਤਹਿਤ ਇਸ ਗੱਡੀ ਨੂੰ ਟੋ ਕਰਨਾ ਐਂਡ ਉਹਦਾ ਜਿਹੜਾ ਮਕਸਦ ਹੈ ਗੱਡੀ ਟੋ ਹੋਣ ਦਾ ਉਹ ਮੁਕੰਮਲ ਹੋਗਾ ਸੋ ਇਸ ਗਿਨੂਨੀ ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਬੰਦਾ ਹੈ ਨਿਤਨ ਗੁਪਤਾ ਉਹਦੇ ਬਰ ਖਿਲਾਫ ਐਫਆਈਆਰ ਦਰਜ ਹੋਈ ਹੈ And he has been arrested in the case. Thank you, Jai Hind.